ਦਾ ਤਾਂ ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ ਚ ਕਿਤੇ ਨਹੀਂ ਜਿਸ ਪਿੰਡ ਚ ਤੁਸੀਂ ਜੰਮਦੇ ਹੋ ਨਾ ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੱਨੇ ਜਦੋਂ ਤੁਸੀਂ ਆਪਣੇ ਸਮਕਾਲੀ ਦੋਸਤਾਂ ਚ ਬਚਪਨ گزارਦੇ ਹੋ ਕਿ ਮੈਂ ਵੱਡਾ ਹੋ ਕੇ ਐ ਕਰੂੰਗਾ ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਨੇ ਆ ਇਹ ਕੁਛ ਨਹੀਂ ਮੈਂ ਤਾਂ ਅਸੀਂ ਤਾਂ ਮੈਂ ਤਾਂ ਆਪਣੇ ਕੈਰੀਅਰ ਜਦੋਂ ਗਾਉਣ ਲੱਗਿਆ ਸੀ ਨਾ ਉਦੋਂ ਹੀ ਅਸੀਂ ਤਾਂ ਹਵਾਏ ਬਣਾਲੀ ਸੀ ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ ਔਰ ਅਸੀਂ ਮਲੋ ਦੇ ਪਿੱਛੇ ਬਹੁਤ ਕੁਝ ਸਹਿਆ ਵੀ ਉਹ ਕੁਛ ਨਹੀਂ ਬਾਲੀਵੁੱਡ ਬਾਲੀਵੁੱਡ ਕੀ ਹੈ ਤੁਸੀਂ ਬਾਲੀਵੁੱਡ ਜੀ ਸੱਦ ਕੇ ਜਾਓ ਅਸੀਂ ਨਹੀਂ ਰੋਕਦੇ ਸਾਰੇ ਜਾਣ ਨਵੇਂ ਬੱਚੇ ਵੀ ਜਾਣ ਪਰ ਦੂਜੀ ਕਤਾਰ ਚ ਖੜਨ ਖੜਦੇ ਅਸੀਂ ਜਮੇ ਸ਼ੌਕੀ ਨਹੀਂ ਉੱਤੇ ਜਿਹੜਾ ਬਾਲੀਵੁੱਡ ਲੌਬੀ ਹੈ ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਤੇ ਦੀ ਨਹੀਂ ਉਹ ਦੂਜੀ ਗਿਟਾਰ 'ਚ ਖੜਦੇ ਆ ਅਸੀਂ ਨਹੀਂ ਸ਼ੌਕੀ ਬਾਲੀਵੁੱਡ ਕੀ ਹੈ ਜਦ ਤੁਸੀਂ ਆ ਫਿਲਮ ਦਾ ਵਪਾਰ ਅੱਛਾ ਹੋ ਗਿਆ ਉੱਥੇ ਜਾ ਕੇ ਠੋਕ ਦਾਂਗੇ ਕੋਈ ਦੂਰ ਥੋੜੀਆ ਘੰਟੇ ਦੀ ਫਲਾਈਟ ਹੈ ਡੇਢ ਦੀ ਇੱਕ ਈ ਜ਼ੋਰ ਹੈ ਅੱਜ ਦੇ ਦਮ ਸਮੇਂ ਜਿਹੜਾ ਪੰਜਾਬੀਆਂ ਨੇ ਐਸਾ ਆ ਪੂਰੇ ਚੱਕੀ ਹੋ ਗਿਆ ਸਰ ਮੈਂ ਅਕਸਰ ਗੱਲਾਂ ਕਰਦਾ ਹੁੰਦਾ ਕਈ ਵਾਰੀ ਬਹੁਤ ਟਰੋਲ ਮਹਿਕਮਾ ਇਹ ਬੇਵਕੂਫਾਂ ਦਾ ਜਿਹੜਾ ਮੰਦ ਬੁੱਧੀ ਲੋਕਾਂ ਕੋ ਕਰਦੇ ਆ ਜਿਹੜੀ 300 ਬਣੀ ਹੈ ਤੁਹਾਡੀ ਹਾਲੀਵੁੱਡ ਦੀ ਫਿਲਮ ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥੋਟ ਹੈ ਇੱਥੇ ਤਾਂ ਇੱਕ ਇੱਕ ਲੜਿਆ ਉਹ ਤਾਂ ਫੇਰ 300 ਇਕੱਠੇ ਲੜਲੇ ਇੱਥਾ ਜਦੋਂ ਬਾਬਾ ਜੱਸਾ ਸਿੰਘ ਹੋਰਾ ਨੇ ਸ਼ੁਰੂ ਕਰਤੀ ਦੌਰ ਚ ਕਿਦੋਂ ਉਹ ਤਾਂ ਬਹੁਤ ਥੋੜੇ ਸੱਜਣ ਸੀ ਬਹੁਤ ਥੋੜੇ ਦਲੇਰ ਨਿਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ ਜਦੋਂ ਬਹੁਤ ਦਲੇਰੀ ਦਾ ਕੰਮ ਸੀ ਐਡੀ ਬੜੀ ਫੌਜ ਨੂੰ ਜੰਗਲ ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ ਤੋ ਸਾਡੇ ਕੋਲ ਤਾਂ ਬਹੁਤ ਖੁਸ਼ ਆ ਸਾਡਾ ਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀ ਆ ਪਰ ਬਾਬੇ ਦੀ ਕਿਰਪਾ ਹੁਣ ਅਸੀਂ ਉਹ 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 ਅਸੀਂ ਨੇ 12 14 ਸਾਲ ਪਹਿਲਾਂ ਵੀ ਪ੍ਰੋਮੋ ਬਣਾਇਆ ਸੀ ਗੁਰੂ ਸਾਹਿਬ ਦੇ ਜਿਨ੍ਹਾਂ ਨੇ ਥਾਪੜਾ ਬੱਚਿਆਂ ਨੂੰ ਦਿੱਤਾ ਫਿਰ ਉਹ ਲੜਿਆ ਗਿਆ ਕੇ ਨੌਜਵਾਨਾਂ ਨੂੰ ਉਹ ਪ੍ਰੋਮੋ ਵੀ ਬਣਾਇਆ ਸੀ ਮੈਂ ਤੁਹਾਨੂੰ ਭੇਜੂ ਅੱਜ ਸਾਰਿਆਂ ਨੂੰ ਉਹਦੀ ਪਿਕਚਰ ਕੁਆਲਿਟੀ ਸ਼ਾਇਦ ਨਾ ਵਧੀਆ ਮਿਲੇ ਕਿਉਂਕਿ ਉਹ オリジナル ਫਾਈਲ ਲੱਭੀ ਨਹੀਂ ਤੇ ਉਹ ਨਹੀਂ ਬਣਾ ਆ ਪਾਇਆ ਫਿਰ ਅਸੀਂ ਉਦੋਂ ਹੁਣ ਅਸੀਂ ਉਹ ਬਣਾਉਣ ਦੀ ਸੋਚ ਸਿਕ ਵਾਰੀਅਰਜ਼ ਵੀ ਬਿਨ ਬਿਨ ਰਿਤਨਾ ਵੀ ਪਗਲ ਕਰਦੇ ਜਾਵਾਂਗੇ ਕਿਉਂਕਿ ਐਰਾਮੀ ਸਾਰੇ ਚਾਹੁੰਦੇ ਨੇ ਵੀ ਐਦਾਂ ਦੇ ਹੈਣਾ ਵੀ ਉਹਨਾਂ ਹਰ ਜਿਹੜੇ ਇਨਸਾਨ ਹੈ ਨਾ ਸਾਡੇ ਪੰਜਾਬ ਦੇ ਪੂਰੇ ਸਾਮ ਜਨ ਜਦਾ ਮੈਂ ਸਕਰੀਨ ਸ਼ੇਅਰ ਕਰਨਾ ਤੁਸੀਂ ਸਕਰੀਨ ਸ਼ੇਅਰ ਕਰ ਰਹੇ ਹੋ ਤੁਹਾਡਾ ਕਿ ਉਹਨਾਂ ਦਾ ਤਜਰਬਾ ਹੈ ਇਸ ਚੌਕੀ ਸਰਦਾਰ ਫਿਲਮ ਨਾਲ ਕੇ ਮੈਂ ਤਾਂ ਸੱਚੀ ਦੱਸਾਂ ਮੈਂ ਲੱਕੀ ਫੀਲ ਕਰ ਰਹੀ ਆਈ ਥਿੰਕ ਅ ਇਸ ਤੋਂ ਬੜੀਆ ਡੈਬਿਊ ਹੋਈ ਨਹੀਂ ਸਰਦਾਰ ਸੀ ਅ ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅ ਗੁਰੂ ਨਾਲ ਮੌਕਾ ਮਿਲਿਆ ਆਈ ਥਿੰਕ

ਅਗਲੀ ਈ ਗੁਰੂ ਦੇ ਸਿੰਘ ਆਉਣਗੇ ਸਾਡੀ ਫਿਲਮ ਦੇਖਣ ਪਹਿਲਾ ਪ੍ਰੀਮੀਅਰ ਸਾਰਾ ਲਾਡ ਲਿਆ ਫੌਜਾਂ ਦੀ ਹੋਊਗਾ ਉੱਥੇ ਸਾਰੇ ਅਮਰਤਾਰੀ ਸਾਡੇ ਪਿਆਰੇ ਆਉਣਗੇ ਤੇ ਉਹ ਪ੍ਰਵਾਨਗੀ ਦੇਣਗੇ ਕਿ ਫਿਲਮ ਬਾਖ ਸਕ ਨਹੀਂ ਤੇ ਜਿਹੜੀ ਇਦੋਂ ਬਾਤ ਬਣਾਵਾਂਗੇ ਉਹ ਪੂਰਨ ਗੁਰਸਿੱਖਾਂ ਦੀ ਕੋਸ਼ਿਸ਼ ਕਰਾਂਗੇ ਅਸੀਂ ਜੋੜ ਤੋੜ ਕਰ ਰਹੇ ਹਾਂ ਬਾਬਾ ਕਰੇ ਹੋ ਜੀ ਸਭ ਸਵਾਲ ਸੀ ਅਸੀਂ ਤੁਹਾਡੇ ਪੁੱਛਣ ਦਾ ਸਾਨੂੰ ਸੇਕ ਕਰ ਰਹੇ ਹਾਂ ਅਸੀਂ ਕਹਿ ਰਹੇ ਸੀ ਅਮੋਸ਼ਾ ਕਹਾਂ ਤੁਸੀਂ ਕਿ ਲੋਕਾਂ ਨੂੰ ਬੋਲ ਲੈਣ ਦਾ ਕੰਟਰੋਲ ਕਰਨਾ ਹੈ ਮੈਂ ਤੁਸੀਂ ਮੈਂ ਇਕੱਲੇ ਬੋਲ ਰਿਹਾ ਹਾਂ ਕਿ ਛੇਕ ਨੂੰ ਖਾਰੇ ਦੇ ਕੇ ਤੁਸੀਂ ਬੋਲਿਆ ਇਹਨਾਂ ਟਰੋਲ ਕਰਨ ਨਾਲ ਮਰਦਾ ਕੋਈ ਹੱਥ ਪਾਰ ਕਰਕੇ ਲੋਕ ਕਾਹੀ ਨਹੀਂ ਉਸੇ ਦੇਖੋ ਪਿੰਡ ਵਾਲਿਆਂ ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ ਕਿਉਂਕਿ ਮੈਂ ਐਨਫ ਮਚੁਰ ਹਾਂ ਕਿ ਮੈਂ ਕਿਸੇ ਗੱਲ ਨੂੰ ਰਿਜੈਕਟ ਨਾ ਕਰਾਂ ਪਰ ਜੇ ਤੁਸੀਂ ਸਾਦਗੀ ਨੂੰ ਵੀ ਟਰੋਲ ਕਰੋਗੇ ਫਿਰ ਮੈਂ ਫਿਰ ਮੈਂ ਆੜੂੰਗਾ ਤੁਸੀਂ ਮੈਨੂੰ ਇਜੀ ਤੌਰ ਤੇ ਉਦਾਂ ਕਰ ਲੋ ਦੇਖੋ ਬਹਿਸ ਹੋਣੀ ਚਾਹੀਦੀ ਹੈ ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ ਬਹਿਸ ਦਾ ਮੁੱਦਾ ਹੋਣਾ ਚਾਹੀਦਾ ਤੁਸੀਂ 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 ਮੇਰੇ ਬਾਰੇ ਪਰਚੋਲ ਕਰੋ 100 ਵਾਰੀ ਕਰੋ ਪਰ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ ਜੇ ਮੈਂ ਕੋਈ ਸਹਿਜ ਗੱਲ ਕਰਦਾ ਜੇ ਤੁਸੀਂ ਉਹਨੂੰ ਵੀ ਡਰਾਲ ਕਰੋਗੇ ਉਹ ਤਾਂ ਮੂਰਖਤਾ ਨਾ ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ ਹਰ ਵੇਲੇ ਡੀਪ ਗੀਤ ਨਹੀਂ ਹੁੰਦਾ ਕਦੇ ਕੋਈ ਰਮਾਸ ਅਲੱਗ-ਅਲੱਗ ਬਣ ਗਏ ਤੁਸੀਂ ਰੋਜ਼ ਨਵੇਂ ਕੱਪੜੇ ਪਾਉਣਾ ਇੱਕੋ ਕੱਪੜਾ ਨਹੀਂ ਪਾ ਸਕਦੇ ਉਹ ਐਸੀ ਤਰ੍ਹਾਂ ਸੰਗੀਤ ਤੇ ਇਹਦੇ ਚੱਕ ਕੇ ਅਲੱਗ-ਅਲੱਗ ਤਰਜ਼ਾਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਕਈ ਫਨੀ ਗਾਣੇ ਵੀ ਹੁੰਦੇ ਆ ਵੇ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ ਫਿਰ ਕਿਸੇ ਨੂੰ ਇਹ ਵੀੜਾ ਚੱਕਣਾ ਪੈਂਦਾ ਹੈ। ਤਾਂ ਉਹਦੇ ਦੋ ਹੀ ਤਰੀਕੇ ਆ ਤਾਂ ਬਹੁਤ ਸ਼ਾਂਤ ਰੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ ਅਸੀਂ ਸਬਰਾਂਤਾਂ ਦੇ ਸਕਦੇ ਆ। ਧੰਨਵਾਦ। ਧੰਨ। ਥੈਂਕ ਯੂ। ਹੋਲੇ ਸੋਨਾ ਸੋਹਣਿਆ